ਇਨਸਾਨ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਆਪਣੀ ਕਿਸਮਤ ਨੂੰ ਅਜ਼ਮਾਉਂਦਾ ਹੈ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਅਜ਼ਮਾਏ। ਕੋਈ ਮਿਹਨਤ ਕਰਕੇ ਅਜ਼ਮਾਉਂਦਾ ਹੈ, ਕੋਈ ਰੱਬ ਦੇ ਆਸਰੇ ਕਿਸਮਤ ਤੇ ਭਰੋਸਾ ਰੱਖਦਾ ਹੈ। ਪਰ ਤੁਹਾਨੂੰ ਦੱਸ ਦਈਏ, ਜਿੱਥੇ ਭੈਣ ਤੇ ਭਰਾ ਦੇ ਪਵਿੱਤਰ ਰਿਸ਼ਤੇ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਕੱਲ੍ਹ ਮਨਾਇਆ ਜਾ ਰਿਹਾ ਹੈ, ਉੱਥੇ ਹੀ ਲੋਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਇਸ ਵਾਰ ਰਾਖੀ ਬੰਪਰ ਦਾ। ਜੇ ਪੰਜਾਬੀ 'ਚ ਕਹਾਂ ਤੇ ਰੱਖੜੀ ਬੰਪਰ ਦਾ। ਬਟਾਲਾ ਖੜ੍ਹੇ ਹਾਂ, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਜਲੰਧਰ ਰੋਡ ਤੇ ਤੁਸੀਂ ਵੇਖ ਸਕਦੇ ਹੋ ਸੰਜੇ ਲਾਟਰੀ ਏਜੰਸੀ, ਕਿਉਂਕਿ ਬਟਾਲਾ 'ਚ ਕਾਫੀ ਜਗ੍ਹਾ ਤੇ ਸਰਕਾਰ ਵੱਲੋਂ ਜੋ ਚਲਾਈ ਗਈ ਸਕੀਮ ਹੈ, ਜੋ ਲਾਟਰੀ ਨਿਕਲਦੀ ਹੈ, ਟਿਕਟਾਂ ਮਿਲਦੀਆਂ ਹਨ। ਪਰ ਇਸ ਸਟਾਲ ਦੀ ਖੂਬੀ ਤੁਹਾਨੂੰ ਇਹ ਦੱਸ ਦੇਵਾਂ ਕਿ ਪਿਛਲੇ ਕਾਫੀ ਬੀਤੇ ਲੰਬੇ ਸਮੇਂ ਤੋਂ ਜਿੰਨੇ ਲੋਕਾਂ ਦੇ ਕਰੋੜਾਂ ਦੇ ਲੱਖਾਂ ਦੇ ਇਨਾਮ ਲੱਗੇ ਹਨ, ਉਹ ਜ਼ਿਆਦਾਤਰ ਲੋਕਾਂ ਨੇ ਇਸ ਸਟਾਲ ਤੋਂ ਹੀ ਟਿਕਟਾਂ ਖਰੀਦੀਆਂ ਹਨ। ਹੁਣ ਵੀ ਤੁਸੀਂ ਵੇਖ ਸਕਦੇ ਹੋ ਕਿ ਵੱਡਾ ਰਸ਼ ਹੈ, ਲੋਕ ਆਪਣੀ ਕਿਸਮਤ ਅਜ਼ਮਾ ਰਹੇ ਹਨ। ਰੱਖੜੀ ਬੰਪਰ ਜੋ ਕਿ 16 ਤਰੀਕ ਨੂੰ ਦੱਸਿਆ ਜਾ ਰਿਹਾ ਹੈ, ਸ਼ਾਮ ਨੂੰ 8 ਵਜੇ ਨਿਕਲੇਗਾ ਅਤੇ ਇਸ ਵਾਰ 500 ਰੁਪਏ ਦੀ ਹੀ ਟਿਕਟ ਹੈ, ਪਰ 7 ਕਰੋੜ ਦਾ ਵੱਡਾ ਇਨਾਮ ਤੁਹਾਡੀ ਕਿਸਮਤ ਵਿੱਚ ਲਿਖਿਆ ਹੋਏਗਾ ਤਾਂ ਜ਼ਰੂਰ ਤੁਹਾਨੂੰ ਉਸ ਵਾਹਿਗੁਰੂ ਦੀ ਕਿਰਪਾ ਨਾਲ ਮਿਲੇਗਾ। ਪਰ ਉਸ ਵਾਸਤੇ ਕਰਨਾ ਕੀ ਪਏਗਾ? ਤੁਹਾਨੂੰ 2-4 ਦਿਨ ਦੇ ਵਿੱਚ ਵਿੱਚ ਹੀ ਇਹ ਲਾਟਰੀ ਬੰਪਰ ਦੀ ਟਿਕਟ ਲੈਣੀ ਪਏਗੀ ਤੇ ਸੰਜੇ ਲਾਟਰੀ ਏਜੰਸੀ, ਜਿਹੜੀ ਕਿ ਬਟਾਲਾ ਵਿੱਚ ਖਾਸ ਕਰਕੇ ਆਸ-ਪਾਸ ਦੇ ਇਲਾਕਿਆਂ ਸਭ ਤੋਂ ਜ਼ਿਆਦਾ ਫੇਮਸ ਹੈ, ਕਿਉਂਕਿ ਇਹਨਾਂ ਦਾ ਇੱਕ ਰਿਕਾਰਡ ਬਣ ਚੁੱਕਾ ਹੈ ਕਿ ਤੁਸੀਂ ਟਿਕਟ ਲੈਂਦੇ ਹੋ ਤੇ ਕਾਫੀ ਕਰੋੜਾਂ ਤੇ ਲੱਖਾਂ ਦੇ ਇਨਾਮ ਇੱਥੋਂ ਦੇ ਲੋਕਾਂ ਨੂੰ ਹਾਸਲ ਹੋਏ ਹਨ। ਆਓ ਗੱਲਬਾਤ ਕਰਦੇ ਹਾਂ, ਇਸ ਲਾਟਰੀ ਏਜੰਸੀ ਦੇ ਮਾਲਕ ਸਾਡੇ ਨਾਲ ਮੌਜੂਦ ਹਨ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਜੇ? ਸਭ ਤੋਂ ਪਹਿਲਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਔਰ ਰਾਖੀ ਬੰਪਰ ਆ ਗਿਆ।
ਰਾਖੀ ਬੰਪਰ ਦੇਖੋ ਜੀ, ਪੰਜਾਬ ਸਰਕਾਰ ਨੇ 500 ਰੁਪਏ ਟਿਕਟ ਹੈ, ਰੱਖੜੀ ਬੰਪਰ 7 ਕਰੋੜ ਰੁਪਏ ਦਾ ਪ੍ਰਾਈਜ਼ ਆ। 16 ਤਰੀਕ ਨੂੰ ਡਰਾਅ ਨਿਕਲ ਰਿਹਾ ਤੇ 500 ਰੁਪਏ ਨਾਲ ਇਸ ਤੋਂ ਵੱਧ ਕਿਸੇ ਤੋਂ ਇਮਾਨ ਦਾ ਮੌਕਾ ਵਧੀਆ ਕੋਈ ਚਾਰਾ ਨਹੀਂ ਹੈਗਾ ਹੋਰ।
ਸੰਜੇ ਜੀ, ਇਲਾਕੇ 'ਚ ਕਾਫੀ ਵੱਡੀ ਚਰਚਾ, ਕਿਉਂਕਿ ਲੋਕ ਜਿੰਨੇ ਵੀ ਜਿਹਨਾਂ ਨਾਮ ਨਿਕਲਦੇ ਨੇ ਕਰੋੜਾਂ ਲੱਖਾਂ ਦੇ, ਜ਼ਿਆਦਾਤਰ ਵੇਖਿਆ ਗਿਆ ਕਿ ਤੁਹਾਡੀ ਇਸ ਲਾਟਰੀ ਏਜੰਸੀ ਦੇ ਹੀ ਟਿਕਟ ਹੁੰਦੇ ਹਨ। ਕੀ ਕਹਿਣਾ ਚਾਹੁੰਦੇ ਹੋ ਇਹਨੂੰ, ਕਿ ਕਿਸਮਤ ਮੰਨਦੇ ਹੋ ਤੁਸੀਂ?
ਹਾਂਜੀ, ਕਿਸਮਤ ਹੈ ਜੀ। ਹਾਂਜੀ।
ਇਸ ਵਾਰ ਟਿਕਟ ਦਾ ਥੋੜ੍ਹਾ ਵੇਰਵਾ ਦੱਸ ਦਈਏ ਵੀ ਕਿੰਨੇ ਵਜੇ ਨਾਮ ਨਿਕਲੇਗਾ, ਕਿੰਨੀ ਤਰੀਕ ਤੱਕ ਲੋਕ ਟਿਕਟ ਲੈ ਸਕਦੇ ਆ?
ਹਾਂਜੀ, 16 ਤਰੀਕ ਨੂੰ ਡਰਾਅ ਨਿਕਲੇਗਾ, 16 ਅਗਸਤ ਨੂੰ ਡਰਾਅ ਵਾ, 7 ਕਰੋੜ ਦਾ ਪ੍ਰਾਈਜ਼ ਆ। ਤੇ ਉਸ ਤੋਂ ਬਾਅਦ ਛੋਟੇ ਪ੍ਰਾਈਜ਼ ਵੀ ਹੈਗੇ, 20-20 ਲੱਖ ਦੇ ਆ, 10-10 ਲੱਖ ਦੇ ਆ, 5-5 ਲੱਖ ਦੇ ਇਨਾਮ ਹੈ, ਕਾਫੀ ਪ੍ਰਾਈਜ਼ ਆ। ਤੇ ਫਸਟ ਪ੍ਰਾਈਜ਼ 7 ਕਰੋੜ ਦਾ ਇਨਾਮ ਹੈ। ਇਹ 16 ਅਗਸਤ ਨੂੰ ਡਰਾਅ ਨਿਕਲੇਗਾ ਤੇ ਤੁਸੀਂ 17 ਤਰੀਕ ਨੂੰ ਪੇਪਰ 'ਚ ਰਿਜ਼ਲਟ ਵੀ ਆਏਗਾ।
ਜੇ ਕੋਈ ਇਹੋ ਜਿਹਾ ਵਿਅਕਤੀ ਹੋਵੇ ਜਿਹਦੇ ਕੋਲ 500 ਰੁਪਏ ਦੀ ਪਹੁੰਚ ਨਹੀਂ ਬਣਦੀ, ਥੋੜ੍ਹਾ ਦੱਸ ਦਈਏ ਕਿੰਨੇ ਪੈਸੇ ਤੋਂ, ਕਿੰਨੇ ਰੁਪਏ ਤੋਂ ਟਿਕਟਾਂ ਸ਼ੁਰੂ ਹੋ ਜਾਂਦੀਆਂ ਤੇ ਕਿੰਨੀ ਤੱਕ ਜਾਂਦੀਆਂ?
ਟਿਕਟ ਦੇਖੋ ਜੀ, 50 ਰੁਪਏ ਦੀ ਵੀ ਹੈਗੀ ਹੈ। ਪੰਜਾਬ ਸਰਕਾਰ ਨੇ ਇੱਕ ਨਵੀਂ ਟਿਕਟ ਕੱਢੀ ਹੈ, 50 ਰੁਪਏ ਨਾਲ 25 ਲੱਖ ਰੁਪਏ ਦਾ ਇਨਾਮ ਹੈ। ਉਹ 25 ਲੱਖ ਰੁਪਏ ਦੀ ਟਿਕਟ ਹੈ, 25 ਲੱਖ ਰੁਪਏ ਦਾ ਇਨਾਮ ਨਿਕਲਦਾ ਉਸ 'ਚੋਂ। ਤੇ ਜੇ ਨਹੀਂ ਕੋਈ ਜ਼ਿਆਦਾ ਖਰਚ ਸਕਦਾ ਤਾਂ 50 ਰੁਪਏ ਟਿਕਟ ਵੀ ਪਾ ਸਕਦਾ।
ਉਸ ਤੋਂ ਘੱਟ ਵੀ ਹੈ ਜੀ?
ਘੱਟ 20 ਰੁਪਏ ਨਾਲ 5 ਲੱਖ ਦਾ ਇਨਾਮ ਵੀ ਹੈਗਾ।
ਇੱਕ ਕੋਈ 6 ਰੁਪਏ ਦੀ?
6 ਰੁਪਏ ਦੀ ਟਿਕਟ ਵੀ ਹੈਗੀ ਆ, ਹਾਂਜੀ। 6 ਰੁਪਏ ਦੀ ਟਿਕਟ ਤੁਹਾਡੇ ਕੋਲ ਚਾਰ ਵਾਰੀ 1-1 ਕਰੋੜ ਦੇ ਇਨਾਮ ਨਿਕਲ ਚੁੱਕੇ ਆ। ਜੇ ਨਹੀਂ ਕੋਈ ਜ਼ਿਆਦਾ ਖਰਚ ਸਕਦਾ, 6 ਰੁਪਏ ਵਾਲੀ ਟਿਕਟ ਹੈ, ਉਹ ਪਾ ਲਓ।
ਪੰਜਾਬ ਸਰਕਾਰ ਦੀ ਗੱਲ ਕਰੀਏ, ਲਗਾਤਾਰ ਇਨਾਮ ਦੀ ਰਾਸ਼ੀ ਜਿਹੜੀ ਵਧਾਈ ਜਾ ਰਹੀ ਹੈ, ਕਿਉਂਕਿ ਸ਼ੁਰੂ ਜਦੋਂ ਸ਼ੁਰੂ ਹੋਇਆ ਸੀ ਤੇ ਜੋ ਮੇਰੇ ਖਿਆਲ ਨਾਲ ਅਸੀਂ ਸੋਚਦੇ 1 ਕਰੋੜ ਤੋਂ ਸ਼ੁਰੂ ਹੋਇਆ ਸੀ, ਪਰ ਹੁਣ ਲਗਾਤਾਰ 7 ਕਰੋੜ, ਗਾਂਹ ਦੀਵਾਲੀ ਬੰਪਰ ਇਹ ਤੋਂ ਵੱਡਾ ਬੰਪਰ ਆ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੀਵਾਲੀ ਬੰਪਰ ਇਸ ਤੋਂ ਵੀ ਜ਼ਿਆਦਾ ਵੱਡਾ ਪ੍ਰਾਈਜ਼ ਹੈ, 7 ਕਰੋੜ ਹੈ, ਦੀਵਾਲੀ ਬੰਪਰ 11 ਕਰੋੜ ਦਾ ਪ੍ਰਾਈਜ਼ ਕਰ ਰਿਹਾ। ਹਾਂਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਵਜੇ ਤੱਕ ਇਹ ਟਿਕਟ ਖਰੀਦ ਸਕਦੇ ਆ ਤੇ ਕਿੱਦਣ ਇਹ ਇਨਾਮ ਨਿਕਲੇਗਾ, ਲਾਈਵ ਕਾਹਤੇ ਵੇਖ ਸਕਦੇ?
ਲਾਈਵ ਡਰਾ ਵੇਖੋ ਜੀ, ਬਕਾਇਦਾ ਟਿਕਟ ਦੇ ਉੱਪਰ YouTube channel ਦਿੱਤਾ ਦਾ ਆ, YouTube channel ਆ, ਤੁਸੀਂ ਲਾਈਵ ਪੂਰੇ 8 ਵਜੇ ਲਾਈਵ ਡਰਾ ਚਾਲੂ ਹੋ ਜਾਏਗਾ। 16 ਤਰੀਕ ਨੂੰ ਡਰਾ ਨਿਕਲਣਾ, 8 ਵਜੇ ਦਾ ਟਾਈਮ ਹੈ, 7:30 ਵਜੇ ਤੱਕ ਤੁਸੀਂ, 7:45 ਵਜੇ ਤੱਕ ਮਤਲਬ ਕਿ ਟਿਕਟ ਲੈ ਸਕਦੇ ਹੋ ਜੇ ਕਾਊਂਟਰ ਤੇ ਲੱਗੀ ਹੈ ਤੇ। 8 ਵਜੇ ਡਰਾ ਪੂਰਾ ਚਾਲੂ ਹੋ ਜਾਂਦਾ ਇਹਦਾ, ਲਾਈਵ ਡਰਾ।
ਸੰਜੇ, ਤੁਸੀਂ ਅਕਸਰ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੇਖੀ ਹੋਏਗੀ, ਕਿਉਂਕਿ ਕਈ ਲੋਕ ਦਿਹਾੜੀਦਾਰ ਵੀ ਹੁੰਦੇ ਆ, ਕਈ ਦੁਕਾਨਦਾਰ ਛੋਟੇ-ਮੋਟੇ ਹੁੰਦੇ ਆ, ਜਿਹਨਾਂ ਲੱਖਾਂ ਕਰੋੜਾਂ 'ਚੋਂ ਇਨਾਮ ਨਿਕਲਦੇ ਆ। ਫਿਰ ਕਿੱਦਾਂ ਦੇ ਤੁਹਾਨੂੰ ਵਿਊ ਆ ਕੇ ਦੱਸਦੇ ਆ, ਕਿੱਦਾਂ ਜਦੋਂ ਲੈਣ ਆਉਂਦੇ ਆ ਇਨਾਮ ਜਾਂ ਕਹਿਣ ਆਉਂਦੇ ਆ ਕਿ ਭਾਜੀ ਸਾਡਾ ਇਨਾਮ ਨਿਕਲਿਆ ਤੇ ਸਾਡਾ ਸਾਰਾ ਸੰਪਰਕ ਕਰਾ ਦਿਓ, ਕਿੱਥੋਂ ਮਿਲਣਾ, ਫਿਰ ਕਿੱਦਾਂ ਦੇ ਥੋੜ੍ਹੇ ਵਿਊ ਦੱਸੋ ਦਰਸ਼ਕਾਂ ਨੂੰ।
ਵਿਊ ਵੇਖੋ ਜੀ, ਖੁਸ਼ ਹੁੰਦੇ ਆ ਸਾਰੇ, ਮਤਲਬ ਚਿਹਰੇ ਤੇ ਰੌਣਕ ਹੁੰਦੀ ਹੈ ਬਕਾਇਦਾ। ਜੋ ਵੀ ਹੈ, ਅੱਜ ਪੰਜਾਬ ਸਰਕਾਰ ਦੀ ਟਿਕਟ ਆ ਤੇ ਉਹ ਫਿਰ ਚੰਡੀਗੜ੍ਹ ਜਮ੍ਹਾਂ ਹੋਣੀ ਹੈ। ਬਕਾਇਦਾ ਜੋ ਵੀ ਪੇਪਰ ਆ, ਕਾਰਵਾਈ ਪੂਰੀ ਕਰਕੇ ਚੰਡੀਗੜ੍ਹ ਜਮ੍ਹਾਂ ਹੋ ਜਾਂਦੀ ਟਿਕਟ।
ਲੱਗਦਾ ਨਹੀਂ ਕਿ ਮਹਿੰਗਾਈ ਦਾ ਯੁੱਗ ਆ, ਬਹੁਤ ਜ਼ਿਆਦਾ ਮਹਿੰਗਾਈ ਹੈ ਤੇ ਲੱਖਾਂ ਹੀ ਲੋਕ ਕਿਸਮਤ ਅਜ਼ਮਾਉਂਦੇ ਆ, ਉਹਨਾਂ ਵਾਸਤੇ ਵਧੀਆ ਪਲੇਟਫਾਰਮ?
ਨਹੀਂ, ਬਹੁਤ ਵਧੀਆ ਜੀ, 500 ਰੁਪਏ ਦੀ ਟਿਕਟ ਹੈ, ਵੇਖੋ 7 ਕਰੋੜ ਦਾ ਪ੍ਰਾਈਜ਼ ਆ, ਇਹਦੇ ਨਾਲ ਵਧੀਆ ਤੇ ਪਲੇਟਫਾਰਮ ਕੋਈ ਹੈ ਨਹੀਂ ਹੈ। ਠੀਕ ਹੈ ਜੀ।
ਤੋ ਇਹ ਸੀ ਜੀ ਸੰਜੇ ਲਾਟਰੀ ਏਜੰਸੀ ਦੇ ਮਾਲਕ ਸਾਡੇ ਨਾਲ ਮੌਜੂਦ ਸਨ। ਉਹਨਾਂ ਕਿਹਾ ਕਿ ਲੋਕ ਜੋ ਕਿ ਕਰੋੜਾਂਪਤੀ, ਲੱਖਾਂਪਤੀ ਬਣ ਚੁੱਕੇ ਹਨ, ਜਦੋਂ ਆ ਕੇ ਮਿਲਦੇ ਹਨ, ਉਹਨਾਂ ਦੇ ਚਿਹਰੇ ਦੀ ਖੁਸ਼ੀ ਵੱਖਰੀ ਹੁੰਦੀ ਹੈ, ਕਿਉਂਕਿ ਮਹਿੰਗਾਈ ਦਾ ਯੁੱਗ ਹੈ, ਅਜੋਕੇ ਯੁੱਗ 'ਚ ਮਾਇਆ ਦਾ ਯੁੱਗ ਵੀ ਕਿਹਾ ਜਾਂਦਾ ਹੈ। ਹਰੇਕ ਇਨਸਾਨ ਚਾਹੁੰਦਾ ਹੈ ਕਿ ਉਹਦੀ ਪਾਕਟ ਦੇ ਵਿੱਚ ਵੱਧ ਤੋਂ ਵੱਧ ਪੈਸਾ ਹੋਵੇ ਤੇ ਸਭ ਤੋਂ ਵਧੀਆ ਉਹਨਾਂ ਕਿਹਾ ਪਲੇਟਫਾਰਮ ਇਹੀ ਹੈ ਕਿ 500 ਰੁਪਏ ਟਿਕਟ ਪਾਓ, 7 ਕਰੋੜ ਦਾ ਇਨਾਮ ਤੇ ਗਾਂਹ ਦੀਵਾਲੀ ਬੰਪਰ ਤੇ ਪੰਜਾਬ ਸਰਕਾਰ ਵੱਲੋਂ 11 ਕਰੋੜ ਰੁਪਏ ਦਾ ਇਨਾਮ ਵੀ ਮਿਲੇਗਾ। ਹੁਣ ਵੇਖਣਾ ਹੋਏਗਾ ਕਿ 16 ਤਰੀਕ ਨੂੰ ਕਿਸ ਵਿਅਕਤੀ ਦੀ ਪੰਜਾਬ ਚੋਂ ਜਾਂ ਬਾਹਰੋਂ ਇਹ ਕਿਸਮਤ ਖੁੱਲ੍ਹਦੀ ਹੈ ਅਤੇ ਉਹ ਕਰੋੜਾਂਪਤੀ ਬਣਦਾ ਹੈ। ਵੇਖਦੇ ਰਹੋ ਚੈਨਲ The RN News।